ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਰਮਨ ਦੀ ਜਠਾਣੀ ਆਪਣੇ ਪੇਕੇ ਗਈ ਹੋਈ ਸੀ ਤਾਂ ਉਸ ਦੇ ਜੇਠ ਦੀ ਦੇਖਭਾਲ ਰਮਨ ਨੂੰ ਕਰਨ ਲਈ ਕਹਿ ਗਈ। ਰਮਨ ਜਦੋਂ ਆਪਣੇ ਜੇਠ ਦੇ ਨਾਲ ਰਾਤ ਨੂੰ ਇਕੱਲੀ ਸੀ ਤਾਂ ਉਦੋਂ ਰਮਨ ਦੀ ਉਮਰ 23 ਕੁ ਸਾਲ ਦੀ ਸੀ ਤੇ ਫਿਗਰ ਬਹੁਤ ਹੀ ਵਧੀਆ ਤੇ ਸੋਹਣੀ ਸੀ। ਉਸਦੇ ਕੋਈ ਬੱਚਾ ਨਹੀਂ ਸੀ। ਉਹਦਾ ਘਰ ਵਾਲਾ ਦੂਸਰੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਸੈਲਰੀ ਬਹੁਤ ਵਧੀਆ ਸੀ, ਪਰ ਫਿਰ ਵੀ ਹਜੇ ਨਾਲ ਨਹੀਂ ਲੈ ਕੇ ਗਿਆ ਸੀ, ਕਿਉਂਕਿ ਉੱਥੇ ਉਹ ਮੁੰਡਿਆਂ ਦੇ ਨਾਲ ਰੂਮ ਸ਼ੇਅਰ ਕਰਦਾ ਸੀ। ਵੈਸੇ ਤਾਂ ਰਮਨ ਬਹੁਤ ਸੋਹਣੀ ਸੀ, ਪਰ ਫਿਰ ਵੀ ਆਪਣੇ ਆਪ ਨੂੰ ਸਵਾਰਨ ਵੱਲ ਜ਼ਿਆਦਾ ਧਿਆਨ ਦਿੰਦੀ ਸੀ। ਉਹ ਆਪਣੇ ਜੇਠ ਵਿੱਕੀ ਤੇ ਉਹਦੀ ਘਰਵਾਲੀ ਮਨੂ ਦੇ ਨਾਲ ਇੱਕ ਵੱਡੇ ਸ਼ਹਿਰ ਵਿੱਚ ਰਹਿੰਦੀ ਸੀ। ਰਮਨ ਦੇ ਘਰ ਵਾਲੇ ਨੂੰ ਛੁੱਟੀ ਘੱਟ ਹੀ ਮਿਲਦੀ ਸੀ। ਉਹ ਪ੍ਰਾਈਵੇਟ ਨੌਕਰੀ ਕਰਦਾ ਸੀ। ਉਹਦਾ ਘਰ ਵਾਲਾ ਚੰਡੀਗੜ੍ਹ ਵਿੱਚ ਰਹਿੰਦਾ ਸੀ, ਇਸ ਲਈ ਉਹ ਘਰ ਘੱਟ ਹੀ ਆਉਂਦਾ ਸੀ, ਪਰ ਫੋਨ ਤੇ ਕਾਫੀ ਦੇਰ ਗੱਲਾਂ ਕਰਦਾ ਰਹਿੰਦਾ। ਦਿਨ ਦਾ ਟਾਈਮ ਤਾਂ ਰਮਨ ਆਪਣੀ ਜਠਾਣੀ ਤੇ ਉਸਦੇ ਮੁੰਡੇ ਦੇ ਨਾਲ ਲੰਘਾ ਲੈਂਦੀ ਸੀ, ਪਰ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਕਿਉਂਕਿ ਉਹਦਾ ਘਰ ਵਾਲਾ ਨਹੀਂ ਸੀ ਹੁੰਦਾ ਉਹਦੇ ਕੋਲ। ਉਸ ਦੀ ਕਮੀ ਉਸ ਨੂੰ ਬਹੁਤ ਸਤਾਉਂਦੀ ਸੀ। ਉਹ ਜਵਾਨ ਸੀ, ਉਹਦਾ ਕਦੀ-ਕਦੀ ਦਿਲ ਕਰਦਾ ਸੀ ਕਿ ਕਾਸ਼ ਉਸਦਾ ਘਰ ਵਾਲਾ ਉਸ ਨੂੰ ਨਾਲ ਹੀ ਲੈ ਕੇ ਜਾਂਦਾ, ਕਿਉਂਕਿ ਰਾਤ ਦੇ ਵੇਲੇ ਜੇਠ ਦੇ ਕਮਰੇ ਵਿੱਚੋਂ ਬੜੀਆਂ ਅਜੀਬ ਜਿਹੀਆਂ ਆਵਾਜ਼ਾਂ ਆਉਂਦੀਆਂ ਸੀ। ਇੱਕ ਵਾਰ ਦੀ ਗੱਲ ਆ, ਜਦੋਂ ਉਸ ਦੇ ਲੱਕ ਵਿੱਚ ਦਰਦ ਹੋ ਰਿਹਾ ਸੀ ਤਾਂ ਉਸ ਦੇ ਜੇਠ ਦਾ ਮੁੰਡਾ, ਜਿਹਦੀ ਉਮਰ 14 ਕੁ ਸਾਲ ਦੀ ਸੀ, ਕਹਿਣ ਲੱਗਾ, "ਚਾਚੀ, ਮੈਂ ਤੁਹਾਡੇ ਮਾਲਿਸ਼ ਕਰ ਦਿੰਨਾ, ਸ਼ਾਇਦ ਆਰਾਮ ਹੀ ਮਿਲ ਜਾਵੇ।" ਰਮਨ ਕਹਿਣ ਲੱਗੀ, "ਤੂੰ ਕਰ ਦੇਵੇਂਗਾ ਮੇਰੇ ਮਾਲਿਸ਼?" ਤੇ ਉਹ ਮੰਨ ਗਿਆ ਸੀ। ਉਹਨੇ ਮਾਲਿਸ਼ ਕਰਨੀ ਸ਼ੁਰੂ ਕੀਤੀ, ਜਿਸ ਨਾਲ ਰਮਨ ਨੂੰ ਬਹੁਤ ਆਰਾਮ ਮਿਲ ਰਿਹਾ ਸੀ। ਪਤਾ ਨਹੀਂ ਕਿਉਂ ਰਮਨ ਜੋ ਅੱਗ ਦਬਾ ਕੇ ਬੈਠੀ ਸੀ, ਉਹ ਸੁਲਗਣ ਲੱਗੀ ਸੀ। ਰਮਨ ਨੇ ਆਪਣੇ ਆਪ ਨੂੰ ਸਮਝਾਇਆ ਕਿ ਉਹ ਵਿਆਹੀ ਹੋਈ ਆ ਤੇ ਜਸ਼ਨ ਦੀ ਉਮਰ ਵੀ ਬਹੁਤ ਘੱਟ ਆ। ਉਸ ਦਿਨ ਤਾਂ ਰਮਨ ਨੇ ਆਪਣੇ ਆਪ ਨੂੰ ਸਮਝਾ ਲਿਆ ਸੀ, ਪਰ ਉਹ ਅੰਦਰੋਂ ਅੰਦਰ ਤੜਫ ਰਹੀ ਸੀ। ਇੱਕ ਦਿਨ ਅਚਾਨਕ ਉਸ ਦੀ ਜਠਾਣੀ ਨੂੰ ਪੇਕੇ ਜਾਣਾ ਪਿਆ, ਕਿਉਂਕਿ ਉਸ ਦੀ ਮਾਂ ਦੀ ਸਿਹਤ ਠੀਕ ਨਹੀਂ ਸੀ। ਉਹਦੇ ਨਾਲ ਜਸ਼ਨ ਵੀ ਜਾ ਰਿਹਾ ਸੀ। ਉਸ ਦੀ ਨਾਨੀ ਉਸ ਨੂੰ ਦੇਖਣਾ ਚਾਹੁੰਦੀ ਸੀ। ਬਸ ਰਮਨ ਨੂੰ ਕਹਿੰਦੀ ਕਿ ਤੂੰ ਆਪਣਾ ਖਿਆਲ ਰੱਖੀਂ ਤੇ ਜੇਠ ਨੂੰ ਰੋਟੀ ਖਵਾ ਦੇਈਂ। ਇਹ ਕਹਿ ਕੇ ਰਮਨ ਦੀ ਜਠਾਣੀ ਤਾਂ ਚਲੀ ਗਈ ਸੀ। ਰਾਤ ਨੂੰ ਉਸ ਦਾ ਜੇਠ ਘਰ ਆਇਆ ਤਾਂ ਰਮਨ ਕੁਝ ਕੰਮ ਕਰਦੀ ਸੀ। ਉਸ ਦੇ ਜੇਠ ਨੇ ਉਸ ਨੂੰ ਨੋਟਿਸ ਨਹੀਂ ਕੀਤਾ, ਸਿੱਧਾ ਕਮਰੇ ਵਿੱਚ ਨਹਾਉਣ ਲਈ ਚਲਾ ਗਿਆ। ਕੁਝ ਦੇਰ ਬਾਅਦ ਬਾਥਰੂਮ 'ਚੋਂ ਆਵਾਜ਼ ਆਈ ਕਿ ਮਨੂ, ਜਰਾ ਤੌਲੀਆ ਫੜਾ। ਰਮਨ ਸਮਝ ਗਈ ਸੀ ਕਿ ਸ਼ਾਇਦ ਵਿੱਕੀ ਨੂੰ ਪਤਾ ਨਹੀਂ ਲੱਗਿਆ ਕਿ ਉਹਦੇ ਘਰ ਵਾਲੀ ਤਾਂ ਪੇਕੇ ਗਈ ਹੋਈ ਆ, ਤਾਂ ਖੁਦ ਫਟਾਫਟ ਤੌਲੀਆ ਲੈ ਕੇ ਉਹ ਆਪ ਹੀ ਪਹੁੰਚ ਗਈ। ਉਹਨੇ ਜਿੱਦਾਂ ਹੀ ਦਰਵਾਜ਼ਾ ਖੜਕਾਇਆ ਤੇ ਵਿੱਕੀ ਨੇ ਅਚਾਨਕ ਉਸ ਨੂੰ ਆਪਣੀ ਘਰਵਾਲੀ ਸਮਝ ਕੇ ਬਾਥਰੂਮ ਦੇ ਅੰਦਰ ਹੀ ਖਿੱਚ ਲਿਆ।
ਉਸ ਦੇ ਉੱਪਰ ਸ਼ਾਵਰ ਦੇ ਨਾਲ ਪਾਣੀ ਪੈ ਗਿਆ ਸੀ। ਰਮਨ ਆਪਣੇ ਜੇਠ ਕੋਲੋਂ ਆਪਣੇ ਹੱਥ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਨ ਲੱਗੀ, ਪਰ ਉਹ ਸ਼ਾਵਰ ਦੇ ਪਾਣੀ ਨਾਲ ਪੂਰੀ ਤਰ੍ਹਾਂ ਭਿੱਜ ਗਈ ਸੀ। ਉਸ ਨੂੰ ਬਹੁਤ ਹੀ ਸ਼ਰਮ ਆ ਰਹੀ ਸੀ। ਵਿੱਕੀ ਨੇ ਰਮਨ ਦੀ ਆਵਾਜ਼ ਸੁਣੀ ਤੇ ਫਟਾਫਟ ਉਹਨੂੰ ਆਪਣੇ ਵੱਲ ਘੁਮਾਇਆ ਸੀ। ਉਹਦਾ ਚਿਹਰਾ ਦੇਖ ਕੇ ਉਹ ਘਬਰਾ ਗਿਆ। ਰਮਨ ਭੱਜ ਕੇ ਬਾਹਰ ਆ ਗਈ। ਬਾਹਰ ਆਉਂਦੇ ਹੀ ਫਟਾਫਟ ਆਪਣੇ ਕੱਪੜੇ ਚੇਂਜ ਕੀਤੇ ਤੇ ਉਹਦੇ ਜੇਠ ਜੀ ਤਾਂ ਨਹਾ ਕੇ ਹੀ ਬਾਹਰ ਆਏ ਤੇ ਡਾਈਨਿੰਗ ਟੇਬਲ ਕੋਲ ਆ ਕੇ ਮਨੂ ਮਨੂ ਕਹਿ ਕੇ ਆਵਾਜ਼ਾਂ ਮਾਰਨ ਲੱਗਾ। ਉਸ ਨੂੰ ਬਹੁਤ ਸ਼ਰਮ ਆ ਰਹੀ ਸੀ, ਪਰ ਉਹਦੀ ਆਵਾਜ਼ ਸੁਣ ਕੇ ਰਮਨ ਹੀ ਉਹਦੇ ਕੋਲ ਆਈ ਤੇ ਨਜ਼ਰਾਂ ਝੁਕਾ ਕੇ ਕਹਿਣ ਲੱਗੀ, ਦੀਦੀ ਆਪਣੇ ਪੇਕੇ ਗਈ ਹੋਈ ਆ, ਤੁਸੀਂ ਬੈਠ ਜਾਓ, ਮੈਂ ਤੁਹਾਨੂੰ ਰੋਟੀ ਲਿਆ ਕੇ ਦਿੰਨੀ ਆ। ਉਹਦਾ ਜੇਠ ਕਹਿਣ ਲੱਗਾ ਕਿ ਉਸਨੇ ਫੋਨ ਕੀਤਾ ਸੀ, ਪਰ ਮੈਂ ਬਿਜੀ ਸੀ, ਇਸ ਲਈ ਫੋਨ ਤੇ ਗੱਲ ਨਹੀਂ ਕਰ ਸਕਿਆ। ਵਿੱਕੀ ਕੁਰਸੀ ਤੇ ਬੈਠ ਗਿਆ। ਰਮਨ ਨੇ ਖਾਣਾ ਫੜਾਇਆ ਤਾਂ ਉਸ ਦੀ ਨਜ਼ਰ ਉੱਪਰ ਹੀ ਨਹੀਂ ਹੋ ਰਹੀ ਸੀ। ਵਿੱਕੀ ਨੇ ਰਮਨ ਨੂੰ ਪੁੱਛਿਆ ਕਿ ਤੂੰ ਰੋਟੀ ਖਾ ਲਈ? ਤਾਂ ਉਹ ਕਹਿਣ ਲੱਗੀ, ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾ ਲਵਾਂਗੀ। ਵਿੱਕੀ ਨੇ ਰਮਨ ਦਾ ਹੱਥ ਫੜਿਆ ਤੇ ਕਹਿਣ ਲੱਗਾ, ਸੌਰੀ, ਮੈਂ ਤੈਨੂੰ ਮਨੂ ਸਮਝ ਲਿਆ। ਰਮਨ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਸਮਝ ਚੁੱਕੀ ਹਾਂ ਕਿ ਉਹ ਸਭ ਗਲਤੀ ਵਿੱਚ ਹੀ ਹੋਇਆ। ਤਾਂ ਵਿੱਕੀ ਕਹਿਣ ਲੱਗਿਆ ਕਿ ਜੇ ਤੂੰ ਮਾਫ਼ ਕਰ ਦਿੱਤਾ ਤਾਂ ਇਕੱਠੇ ਬੈਠ ਕੇ ਰੋਟੀ ਖਾਓ। ਰਮਨ ਨੇ ਕਿਹਾ, ਠੀਕ ਆ। ਤਾਂ ਉਹ ਰੋਟੀ ਖਾਣ ਲੱਗ ਪਏ। ਬਹੁਤ ਸਾਰੀਆਂ ਗੱਲਾਂ ਵੀ ਕੀਤੀਆਂ। ਫਿਰ ਰਮਨ ਰਸੋਈ ਵਿੱਚ ਕੰਮ ਕਰਨ ਲੱਗ ਪਈ ਤੇ ਵਿੱਕੀ ਕਹਿਣ ਲੱਗਿਆ ਕਿ ਰਹਿਣ ਦੇ, ਸਵੇਰ ਨੂੰ ਕਰ ਲਈਂ, ਹੁਣ ਜਾ ਕੇ ਸੌਂ ਜਾ। ਰਮਨ ਕਹਿਣ ਲੱਗੀ ਕਿ ਸਵੇਰ ਵੀ ਤਾਂ ਮੈਂ ਹੀ ਕਰਨਾ, ਮੈਂ ਹੁਣ ਕਿਉਂ ਨਾ ਕਰ ਲਵਾਂ। ਇਹ ਕਹਿ ਕੇ ਉਹ ਕੰਮ ਕਰਨ ਵਿੱਚ ਬਿਜੀ ਸੀ। ਵਿੱਕੀ ਵੀ ਉਸ ਦੇ ਨਾਲ ਰਸੋਈ ਵਿੱਚ ਕੰਮ ਕਰਾਉਣ ਲੱਗ ਪਿਆ ਸੀ। ਤਾਂ ਉਹ ਕਹਿਣ ਲੱਗੀ ਕਿ ਤੁਸੀਂ ਰਹਿਣ ਦਿਓ, ਮੈਂ ਆਪ ਹੀ ਕਰ ਲਵਾਂਗੀ। ਉਹਨੇ ਕਿਹਾ ਕਿ ਕਿੱਦਾਂ ਰਹਿਣ ਦੇਵਾਂ, ਤੂੰ ਕਿੰਨਾ ਕੰਮ ਕਰਦੀ ਹੈ, ਮੈਂ ਤੇਰੀ ਮਦਦ ਨਾ ਕਰਾਂ? ਉਸ ਦੇ ਨਾਲ ਉਹ ਕੰਮ ਕਰਵਾਉਣ ਲੱਗ ਪਿਆ। ਰਮਨ ਨੇ ਇੱਕ ਵਾਰ ਫੇਰ ਕਿਹਾ ਕਿ ਤੁਸੀਂ ਰਹਿਣ ਦਿਓ। ਰਮਨ ਦੀ ਗੱਲ ਸੁਣ ਕੇ ਕਹਿਣ ਲੱਗਿਆ, ਕੋਈ ਗੱਲ ਨਹੀਂ, ਇਸ ਬਹਾਨੇ ਆਪਣੇ ਵਿੱਚ ਕੁਝ ਗੱਲਾਂ ਵੀ ਹੋ ਜਾਣਗੀਆਂ। ਨਾਲੇ ਸਾਰਾ ਕੰਮ ਖਤਮ ਕਰਕੇ ਉਹਨਾਂ ਨੇ ਕੁਝ ਦਿਲ ਦੀਆਂ ਗੱਲਾਂ ਕੀਤੀਆਂ ਤੇ ਫਿਰ ਰਮਨ ਕਹਿਣ ਲੱਗੀ ਕਿ ਚਲੋ ਹੁਣ ਚੱਲਦੇ ਹਾਂ, ਰਾਤ ਬਹੁਤ ਹੋ ਗਈ ਆ। ਰਮਨ ਦਾ ਮਨ ਤਾਂ ਨਹੀਂ ਕਰ ਰਿਹਾ ਸੀ ਕਿ ਜਾਣ ਦਾ। ਵਿੱਕੀ ਨੂੰ ਦੇਖ ਕੇ ਦਿਲ ਵਿੱਚ ਕੁਝ ਕੁਝ ਹੋ ਰਿਹਾ ਸੀ। ਵਿੱਕੀ ਕਮਰੇ ਵਿੱਚ ਚਲਾ ਗਿਆ। ਸਵੇਰੇ ਰਮਨ ਆਪਣੇ ਜੇਠ ਦੇ ਉੱਠਣ ਤੋਂ ਪਹਿਲਾਂ ਹੀ ਸਾਰਾ ਕੰਮ ਕਰਕੇ ਰੋਟੀ ਬਣਾਉਣ ਲੱਗ ਪਈ ਸੀ। ਵਿੱਕੀ ਬਾਹਰ ਆਇਆ ਤੇ ਕਹਿਣ ਲੱਗਾ, ਇੰਨੀ ਜਲਦੀ ਇਹ ਸਭ ਕੁਝ ਕਰਨ ਦੀ ਕੀ ਲੋੜ ਸੀ? ਰਮਨ ਕਹਿਣ ਲੱਗੀ ਕਿ ਤੁਸੀਂ ਆਪਣੇ ਕੰਮ ਤੇ ਜਾਣਾ, ਕਿਤੇ ਤੁਸੀਂ ਲੇਟ ਨਾ ਹੋ ਜਾਇਓ, ਇਸ ਲਈ ਹੀ ਮੈਂ ਇਹ ਸਭ ਕੁਝ ਕੀਤਾ। ਵਿੱਕੀ ਨੇ ਕਿਹਾ ਕਿ ਅੱਜ ਮੈਂ ਕਿਤੇ ਨਹੀਂ ਜਾਣਾ, ਮੈਂ ਤੈਨੂੰ ਰਾਤ ਦੱਸਣ ਵਾਲਾ ਸੀ, ਪਰ ਤੈਨੂੰ ਨੀਂਦ ਆ ਰਹੀ ਸੀ, ਮੈਂ ਦੱਸਣਾ ਭੁੱਲ ਗਿਆ। ਰਮਨ ਕਹਿਣ ਲੱਗੀ, ਕੋਈ ਗੱਲ ਨਹੀਂ, ਤੁਸੀਂ ਨਹਾ ਲਓ, ਫਿਰ ਮੈਂ ਤੁਹਾਨੂੰ ਰੋਟੀ ਫੜਾ ਦਿਉਂਗੀ। ਵਿੱਕੀ ਨਹਾ ਕੇ ਆਇਆ ਤੇ ਫਿਰ ਦੋਨਾਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਤੇ ਉਹ ਕਹਿਣ ਲੱਗਾ ਕਿ ਤੂੰ ਕਾਫੀ ਦਿਨਾਂ ਤੋਂ ਕਿਤੇ ਘੁੰਮਣ ਲਈ ਨਹੀਂ ਗਈ ਤੇ ਦੀਪ ਵੀ ਘਰ ਨਹੀਂ ਆਇਆ, ਤਾਂ ਸੋਚ ਰਿਹਾ ਕਿ ਤੈਨੂੰ ਕਿਤੇ ਘੁਮਾ ਹੀ ਲਿਆਵਾਂ, ਜੇ ਤੈਨੂੰ ਮੇਰੇ ਨਾਲ ਜਾਣ ਤੇ ਕੋਈ ਪ੍ਰੋਬਲਮ ਨਾ ਹੋਵੇ ਤਾਂ। ਰਮਨ ਨੇ ਕਿਹਾ, ਅੱਛਾ ਠੀਕ ਆ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਦੀਦੀ ਨੂੰ ਪਤਾ ਲੱਗਿਆ ਤਾਂ? ਵਿੱਕੀ ਕਹਿਣ ਲੱਗਾ, ਟੈਨਸ਼ਨ ਕਿਉਂ ਲੈ ਰਹੀ ਆ, ਕਿ ਮੇਰਾ ਇੰਨਾ ਵੀ ਹੱਕ ਨਹੀਂ ਬਣਦਾ ਕਿ ਆਪਾਂ ਕਿਤੇ ਘੁੰਮਣ ਲਈ ਚਲੇ ਜਾਈਏ? ਤੇ ਫਿਰ ਉਸ ਤੋਂ ਬਾਅਦ ਉਹ ਦੋਨੋਂ ਘੁੰਮਣ ਲਈ ਚਲੇ ਗਏ ਤੇ ਉਹ ਇੱਕ ਵਧੀਆ ਹੋਟਲ ਵਿੱਚ ਉਹਨਾਂ ਨੇ ਰੋਟੀ ਖਾਧੀ ਤੇ ਬਹੁਤ ਸਾਰੀ ਸ਼ਾਪਿੰਗ ਵੀ ਕੀਤੀ। ਸ਼ਾਮ ਨੂੰ ਘਰ ਆ ਗਏ ਸੀ। ਵਿੱਕੀ ਨੇ ਰਾਤ ਦੇ ਲਈ ਖਾਣਾ ਵੀ ਬਾਹਰੋਂ ਹੀ ਬਹੁਤ ਕੁਝ ਲੈ ਕੇ ਆਇਆ ਸੀ, ਇਸ ਲਈ ਉਹ ਘਰ ਨੂੰ ਤੁਰ ਪਏ ਸੀ। ਰਮਨ ਦੇ ਘਰ ਵਾਲੇ ਦਾ ਫੋਨ ਆਇਆ ਤਾਂ ਰਮਨ ਨੇ ਫੋਨ ਚੁੱਕਿਆ ਤੇ ਆਪਣੇ ਘਰ ਵਾਲੇ ਨਾਲ ਗੱਲ ਕਰਨ ਵਿੱਚ ਲੱਗ ਪਈ ਤਾਂ ਵਿੱਕੀ ਨੇ ਆਵਾਜ਼ ਮਾਰੀ ਕਿ ਆ ਜਾਓ। ਰਮਨ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਬਿਜ਼ੀ ਹਾਂ, ਥੋੜ੍ਹੀ ਦੇਰ ਵਿੱਚ ਤੁਹਾਡੇ ਨਾਲ ਗੱਲ ਕਰਦੀ ਹਾਂ। ਉਹਦੀ ਗੱਲ ਸੁਣੇ ਬਿਨਾਂ ਹੀ ਫੋਨ ਕੱਟ ਦਿੱਤਾ ਸੀ। ਰਮਨ ਨੇ ਇੱਦਾਂ ਪਹਿਲੀ ਵਾਰ ਕੀਤਾ ਸੀ, ਇਸ ਲਈ ਉਹਦੇ ਘਰ ਵਾਲੇ ਨੂੰ ਬਹੁਤ ਅਜੀਬ ਲੱਗਿਆ ਸੀ ਤੇ ਉਹਨੂੰ ਫੋਨ ਤੇ ਇੱਕ ਬੰਦੇ ਦੀ ਆਵਾਜ਼ ਵੀ ਸੁਣੀ ਸੀ। ਉਹ ਆਪਣੇ ਮਨ ਵਿੱਚ ਸੋਚਣ ਲੱਗਾ ਕਿ ਰਮਨ ਕਿਹਦੇ ਨਾਲ ਗੱਲ ਕਰ ਰਹੀ ਹੈ। ਫਿਰ ਉਸਨੇ ਸੋਚਿਆ ਕਿ ਜ਼ਿਆਦਾ ਸੋਚਣ ਦੀ ਕੀ ਲੋੜ ਹੈ, ਮੈਂ ਪੁੱਛ ਹੀ ਲਊਂਗਾ ਕਿ ਕਿੱਥੇ ਸੀ ਤੇ ਕਿਹਦੇ ਨਾਲ ਗੱਲ ਕਰ ਰਹੀ ਸੀ। ਫਿਰ ਰਾਤ ਨੂੰ ਰਮਨ ਨੇ ਆਪਣੇ ਜੇਠ ਦੇ ਨਾਲ ਹੀ ਡਿਨਰ ਕੀਤਾ ਤੇ ਉਹਦੇ ਨਾਲ ਕਾਫੀ ਉਹ ਘੁਲ ਮਿਲ ਗਈ ਸੀ। ਰਮਨ ਜਦੋਂ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਉਸਨੇ ਆਪਣੇ ਜੇਠ ਨੂੰ ਕਿਹਾ ਕਿ ਅੱਜ ਆਪਣੇ ਛੋਟੇ ਭਰਾ ਦੀ ਕਮੀ ਹੀ ਪੂਰੀ ਕਰ ਦਿਓ, ਤੁਸੀਂ ਬਹੁਤ ਚੰਗੇ ਹੋ। ਉਹ ਕਹਿਣ ਲੱਗਾ ਕਿ ਮੈਂ ਕਮੀ ਪੂਰੀ ਕਿੱਦਾਂ ਕਰ ਸਕਦਾ, ਮੇਰੇ ਵੱਸ ਵਿੱਚ ਨਹੀਂ। ਰਮਨ ਸ਼ਰਮਾ ਗਈ ਸੀ ਤੇ ਕਹਿਣ ਲੱਗੀ, ਤੁਸੀਂ ਉਹਦੇ ਭਰਾ ਹੋ, ਜਿੰਨਾ ਹੱਕ ਉਹਦਾ ਓਨਾ ਤੁਹਾਡਾ ਵੀ ਆ। ਤੇ ਉਹ ਮੁਸਕਰਾਉਣ ਲੱਗ ਪਈ। ਰਮਨ ਦੀ ਸ਼ਰਾਰਤ ਭਰੀ ਮੁਸਕਰਾਹਟ ਸਮਝ ਗਿਆ ਸੀ। ਥੋੜ੍ਹੀ ਦੇਰ ਬਾਅਦ ਵਿੱਕੀ ਕਹਿਣ ਲੱਗਾ, ਰਾਤ ਬਹੁਤ ਹੋ ਗਈ ਆ। ਫਿਰ ਟੁੱਟ ਕੇ ਉਹ ਆਪਣੇ ਕਮਰੇ ਵਿੱਚ ਚਲੀ ਗਈ। ਰਮਨ ਨੂੰ ਬਹੁਤ ਬੁਰਾ ਲੱਗਿਆ ਸੀ। ਉਸਨੇ ਜੇਠ ਨੇ ਉਸਨੂੰ ਸਾਫ਼-ਸਾਫ਼ ਕਿਹਾ, ਫਿਰ ਵੀ ਉਹਦੀ ਇੱਛਾ ਨਹੀਂ ਸਮਝੇ। ਉਹ ਰਾਤ ਨੂੰ ਤਾਂ ਸੌਂ ਗਏ ਸੀ। ਸਵੇਰ ਨੂੰ ਰਮਨ ਦੇ ਘਰ ਵਾਲੇ ਦਾ ਫੋਨ ਆਇਆ ਤਾਂ ਉਸਨੇ ਰਮਨ ਨੂੰ ਪੁੱਛਿਆ ਕਿ ਕੱਲ੍ਹ ਤੂੰ ਕਿੱਥੇ ਗਈ ਸੀ, ਆਵਾਜ਼ਾਂ ਬਹੁਤ ਆ ਰਹੀਆਂ ਸੀ। ਤਾਂ ਉਸਨੇ ਕਿਹਾ ਕਿ ਬਾਜ਼ਾਰ ਗਈ ਸੀ। ਉਸਦੇ ਘਰ ਵਾਲੇ ਨੇ ਪੁੱਛਿਆ ਕਿ ਕਿਸ ਦੇ ਨਾਲ ਗਈ ਸੀ? ਉਹ ਕਹਿਣ ਲੱਗੀ, ਕੀ ਮਤਲਬ? ਉਸਦੇ ਘਰ ਵਾਲੇ ਨੇ ਕਿਹਾ ਕਿ ਤੈਨੂੰ ਜਦੋਂ ਮੈਂ ਫੋਨ ਕੀਤਾ ਸੀ ਤਾਂ ਕਿਸੇ ਬੰਦੇ ਦੀ ਆਵਾਜ਼ ਆ ਰਹੀ ਸੀ, ਤੂੰ ਬਿਨਾਂ ਕੁਝ ਕਹੇ ਹੀ ਫੋਨ ਕੱਟ ਦਿੱਤਾ ਸੀ। ਰਮਨ ਕਹਿਣ ਲੱਗੀ, ਮੈਂ ਤੁਹਾਡੇ ਵੱਡੇ ਭਰਾ ਨਾਲ ਗਈ ਸੀ, ਮੇਰੀ ਸਿਹਤ ਨਹੀਂ ਠੀਕ ਸੀ। ਉਸਦਾ ਘਰ ਵਾਲਾ ਕਹਿਣ ਲੱਗਿਆ ਕਿ ਹੁਣੇ ਤਾਂ ਤੂੰ ਕਹਿ ਰਹੀ ਸੀ ਕਿ ਤੂੰ ਬਾਜ਼ਾਰ ਗਈ ਸੀ। ਤਾਂ ਉਹ ਘਬਰਾ ਗਈ ਤੇ ਕਹਿਣ ਲੱਗੀ ਕਿ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਇੱਦਾਂ ਕਹਿ ਦਿੱਤਾ, ਮੇਰੀ ਸਿਹਤ ਨਹੀਂ ਠੀਕ ਸੀ ਤਾਂ ਵਿੱਕੀ ਮੈਨੂੰ ਦਵਾਈ ਦਵਾਉਣ ਦੇ ਲਈ ਲੈ ਕੇ ਗਿਆ ਸੀ। ਤਾਂ ਉਸਦਾ ਘਰ ਵਾਲਾ ਕਹਿਣ ਲੱਗਾ ਕਿ ਕੀ ਹੋ ਗਿਆ ਸੀ ਤੈਨੂੰ? ਤਾਂ ਉਸਨੇ ਦੱਸਿਆ ਕਿ ਮੈਨੂੰ ਬਹੁਤ ਬੁਖਾਰ ਸੀ। ਤਾਂ ਉਸਦੇ ਘਰ ਵਾਲੇ ਨੇ ਕਿਹਾ ਕਿ ਠੀਕ ਹੈ, ਤੂੰ ਆਪਣਾ ਧਿਆਨ ਰੱਖਿਆ ਕਰ ਤੇ ਦਵਾਈ ਟਾਈਮ ਨਾਲ ਖਾ ਲਈਂ, ਕੋਈ ਪ੍ਰੋਬਲਮ ਹੋਵੇ ਤਾਂ ਵੱਡੇ ਭਰਾ ਨੂੰ ਵੀ ਦੱਸ ਦੇਵੀਂ, ਫਿਰ ਤੈਨੂੰ ਉਹ ਡਾਕਟਰ ਦੇ ਕੋਲ ਇੱਕ ਵਾਰ ਚੈੱਕਅਪ ਦੇ ਲਈ ਲੈ ਜਾਊਗਾ। ਰਮਨ ਦਾ ਜੇਠ ਆਫਿਸ ਚਲਾ ਗਿਆ ਸੀ। ਰਮਨ ਘਰ ਵਿੱਚ ਤਾਂ ਇਕੱਲੀ ਹੀ ਸੀ। ਉਸਦਾ ਅੱਜ ਦਿਲ ਨਹੀਂ ਲੱਗ ਰਿਹਾ ਸੀ। ਉਸਦੇ ਅਰਮਾਨ ਵਾਰ-ਵਾਰ ਮੱਚ ਰਹੇ ਸੀ। ਰਮਨ ਨੇ ਆਪਣੇ ਜੇਠ ਨੂੰ ਫੋਨ ਕੀਤਾ ਤੇ ਉਸਦੇ ਜੇਠ ਨੇ ਉਸ ਨੂੰ ਕਿਹਾ ਕਿ ਰਮਨ, ਕੀ ਹੋਇਆ? ਤਾਂ ਰਮਨ ਕਹਿਣ ਲੱਗੀ ਕਿ ਕੁਝ ਨਹੀਂ, ਤੁਹਾਡੀ ਯਾਦ ਆ ਰਹੀ ਸੀ, ਜਦੋਂ ਤੁਹਾਡੇ ਨਾਲ ਟਾਈਮ ਬਿਤਾਇਆ ਤਾਂ ਬਹੁਤ ਚੰਗਾ ਲੱਗਿਆ। ਰਮਨ ਦੇ ਫੋਨ ਤੇ ਉਸਦੇ ਘਰ ਵਾਲੇ ਦਾ ਵੀ ਫੋਨ ਆ ਰਿਹਾ ਸੀ। ਆਪਣੇ ਜੇਠ ਨਾਲ ਗੱਲਾਂ ਕਰਨ ਵਿੱਚ ਹੀ ਉਹ ਬਿਜ਼ੀ ਰਹਿੰਦੀ ਸੀ, ਪਰ ਫੋਨ ਬਿਜ਼ੀ ਆ ਰਿਹਾ ਸੀ। ਇਸ ਤੋਂ ਪਹਿਲਾਂ ਕਦੇ ਰਮਨ ਦਾ ਫੋਨ ਇੰਨਾ ਬਿਜ਼ੀ ਨਹੀਂ ਆਉਂਦਾ ਸੀ। ਥੋੜ੍ਹੀ ਦੇਰ ਵਿੱਚ ਹੀ ਉਹ ਬੈਕ ਕਾਲ ਤਾਂ ਜ਼ਰੂਰ ਕਰਦੀ ਸੀ, ਪਰ ਅੱਜ ਸਾਰਾ ਦਿਨ ਲੰਘ ਗਿਆ ਸੀ। ਰਮਨ ਦਾ ਘਰ ਵਾਲਾ ਉਸਦੇ ਫੋਨ ਦਾ ਇੰਤਜ਼ਾਰ ਕਰਦਾ ਰਿਹਾ, ਪਰ ਫੋਨ ਨਹੀਂ ਆ ਗਿਆ। ਰਮਨ ਦਾ ਜੇਠ ਅੱਜ ਜਲਦੀ ਘਰ ਆ ਗਿਆ ਸੀ। ਰਮਨ ਉਹਨੂੰ ਦੇਖ ਕੇ ਖੁਸ਼ ਹੋ ਗਈ ਸੀ। ਰਮਨ ਨਜ਼ਰਾਂ ਝੁਕਾ ਕੇ ਖੜ੍ਹੀ ਹੋਈ ਸੀ। ਉਸਦਾ ਜੇਠ ਕਹਿੰਦਾ ਕਿ ਰਮਨ, ਦੇਖ, ਮੈਂ ਤੇਰੇ ਲਈ ਕੋਨ ਵਾਲੀ ਆਈਸਕ੍ਰੀਮ ਲਿਆਇਆ। ਤਾਂ ਰਮਨ ਨੂੰ ਆਈਸਕ੍ਰੀਮ ਉਹਨੇ ਫੜਾ ਦਿੱਤੀ। ਰਮਨ ਹੈਰਾਨੀ ਨਾਲ ਦੇਖਦੀ ਸੀ ਕਿ ਇਹ ਸਿਰਫ ਇੱਕ ਹੀ ਕੋਨ ਸੀ ਤੇ ਉਹ ਕਹਿੰਦੀ ਕਿ ਇਹ ਤਾਂ ਸਿਰਫ ਇੱਕ ਹੀ ਆ, ਤੁਸੀਂ ਆਪਣੇ ਲਈ ਆਈਸਕ੍ਰੀਮ ਕਿਉਂ ਨਹੀਂ ਲਿਆਏ? ਤਾਂ ਉਹਦਾ ਜੇਠ ਕਹਿਣ ਲੱਗਾ ਕਿ ਅਸੀਂ ਦੋਨੋਂ ਇੱਕ ਹੀ ਖਾ ਲਵਾਂਗੇ, ਹੁਣ ਅਲੱਗ-ਅਲੱਗ ਦਾ ਫਾਇਦਾ ਕੀ? ਰਮਨ ਨੇ ਫਰੀਜ਼ਰ ਵਿੱਚ ਉਹ ਰੱਖ ਦਿੱਤੀ। ਜਲਦੀ ਹੀ ਉਸਦਾ ਜੇਠ ਨਹਾਉਣ ਲਈ ਚਲਾ ਗਿਆ। ਫਰੈਸ਼ ਹੋ ਕੇ ਜਦੋਂ ਬਾਹਰ ਆਇਆ ਤਾਂ ਰਮਨ ਨੂੰ ਆਵਾਜ਼ ਮਾਰੀ। ਰਮਨ ਉਹਦੇ ਲਈ ਰੋਟੀ ਲੈ ਕੇ ਆਈ ਤੇ ਦੋਨੋਂ ਨੇ ਇਕੱਠੇ ਹੀ ਬੈਠ ਕੇ ਰੋਟੀ ਖਾਧੀ। ਉਸ ਤੋਂ ਬਾਅਦ ਆਪਣੀ ਆਈਸਕ੍ਰੀਮ ਲੈ ਆਈ ਤੇ ਆਪਣੇ ਹੱਥਾਂ ਨਾਲ ਆਪਣੇ ਜੇਠ ਨੂੰ ਆਈਸਕ੍ਰੀਮ ਦਿੱਤੀ ਤੇ ਦੋਨੋਂ ਉਸ ਆਈਸਕ੍ਰੀਮ ਨੂੰ ਖਾ ਰਹੇ ਸੀ। ਉਸਦਾ ਜੇਠ ਕਹਿੰਦਾ ਸੀ ਕਿ ਹੁਣ ਤਾਂ ਤੈਨੂੰ ਬੋਰਿੰਗ ਫੀਲ ਨਹੀਂ ਹੁੰਦਾ ਨਾ? ਨਾ ਹੀ ਮੇਰੇ ਭਰਾ ਦੀ ਕਮੀ, ਜਾਂ ਹਜੇ ਵੀ ਤੈਨੂੰ ਯਾਦ ਆਉਂਦੀ ਆ? ਪਰ ਰਮਨ ਕਹਿੰਦੀ ਕਿ ਨਹੀਂ, ਹੁਣ ਤਾਂ ਮੈਨੂੰ ਕਦੀ ਵੀ ਬਿਲਕੁਲ ਯਾਦ ਨਹੀਂ ਆਉਂਦੀ। ਅੱਜ ਤਾਂ ਮੈਂ ਉਹਦੇ ਨਾਲ ਫੋਨ ਤੇ ਵੀ ਜ਼ਿਆਦਾ ਗੱਲ ਨਹੀਂ ਕੀਤੀ। ਤਾਂ ਰਮਨ ਦੇ ਜੇਠ ਨੇ ਉਸਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ ਤੇ ਕਿਹਾ ਕਿ ਵੈਸੇ ਜੇ ਤੂੰ ਚਾਹੇ ਤਾਂ ਮੈਂ ਆਪਣੇ ਭਰਾ ਦੀ ਸਾਰੀ ਕਮੀ ਵੀ ਪੂਰੀ ਕਰ ਹੀ ਸਕਦਾ। ਰਮਨ ਇਹ ਗੱਲ ਸੁਣ ਕੇ ਤਾਂ ਪਾਣੀ ਪਾਣੀ ਹੋ ਗਈ, ਕਿਉਂਕਿ ਰਮਨ ਆਪਣੇ ਜੇਠ ਦਾ ਇਸ਼ਾਰਾ ਸਮਝ ਗਈ ਸੀ ਤੇ ਹੁਣ ਉਹ ਕਨਫਿਊਜ਼ ਸੀ ਕਿ ਆਪਣੇ ਰੂਮ ਵਿੱਚ ਜਾਵੇ ਜਾਂ ਫਿਰ ਜੇਠ ਵੀ ਉਹਦਾ ਮਨ ਨੂੰ ਸਮਝ ਚੁੱਕਿਆ ਸੀ ਕਿ ਰਮਨ ਉਸ ਤੋਂ ਕੀ ਚਾਹੁੰਦੀ ਆ। ਉਸਦਾ ਜੇਠ ਰਮਨ ਨੂੰ ਬਾਹਾਂ ਵਿੱਚ ਚੁੱਕ ਕੇ ਆਪਣੇ ਕਮਰੇ ਵਿੱਚ ਲੈ ਗਿਆ। ਰਮਨ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਬਹੁਤ ਦਿਨਾਂ ਤੋਂ ਉਹਨੂੰ ਉਹ ਮਜ਼ਾ ਮਿਲਣਾ ਸੀ ਜੋ ਇੱਕ ਘਰ ਵਾਲੇ ਦੀ ਵਜ੍ਹਾ ਨਾਲ ਉਸ ਉਸ ਨੂੰ ਬਹੁਤ ਦਿਨਾਂ ਤੋਂ ਨਹੀਂ ਮਿਲਿਆ ਸੀ। ਵਿੱਕੀ ਕਹਿਣ ਲੱਗਾ ਕਿ ਰਮਨ, ਅੱਜ ਤੇਰੇ ਘਰ ਵਾਲੇ ਦੀ ਸਾਰੀ ਕਮੀ ਪੂਰੀ ਹੋ ਜਾਊਗੀ। ਉਸ ਤੋਂ ਬਾਅਦ ਉਹਨੇ ਰਮਨ ਨੂੰ ਆਪਣੇ ਬੈੱਡ ਤੇ ਲਟਾ ਦਿੱਤਾ। ਦੋਨਾਂ ਨੇ ਮਿਲ ਕੇ ਜਵਾਨੀ ਦੀ ਖੇਡ ਨੂੰ ਸ਼ੁਰੂ ਕਰ ਦਿੱਤਾ। ਜਵਾਨੀ ਦਾ ਉਹ ਮਜ਼ਾ ਆਪਣੀ ਚਰਮ ਸੀਮਾ ਤੇ ਸੀ। ਕਮਰੇ ਤੋਂ ਬਾਹਰ ਤੱਕ ਰਮਨ ਦੀਆਂ ਆਵਾਜ਼ਾਂ ਉੱਚੀ-ਉੱਚੀ ਆ ਰਹੀਆਂ ਸੀ। ਤਾਂ ਕਿਸੇ ਨੇ ਦਰਵਾਜ਼ਾ ਖੋਲ੍ਹਿਆ ਤਾਂ ਲਾਈਟ ਜਗਾਈ। ਰਮਨ ਨੇ ਤੇ ਉਸ ਦਾ ਜੇਠ ਮਸਤੀ ਵਿੱਚ ਸੀ। ਉਹਨਾਂ ਨੂੰ ਹੋਸ਼ ਨਹੀਂ ਸੀ ਕਿ ਦਰਵਾਜ਼ਾ ਕਦੋਂ ਖੁੱਲ੍ਹਿਆ ਤੇ ਕਦੋਂ ਲਾਈਟ ਜਗੀ। ਜਦੋਂ ਹੋਸ਼ ਆਈ ਤਾਂ ਦਰਵਾਜ਼ੇ ਤੇ ਉਹਨਾਂ ਦੀ ਨਜ਼ਰ ਪਈ ਤਾਂ ਦੋਨਾਂ ਦੇ ਹੋਸ਼ ਹੀ ਉੱਡ ਗਏ, ਕਿਉਂਕਿ ਉਹ ਹੋਰ ਕੋਈ ਨਹੀਂ ਸੀ, ਉਹ ਤਾਂ ਰਮਨ ਦਾ ਘਰ ਵਾਲਾ ਸੀ। ਉਸ ਨੂੰ ਦੇਖਦੇ ਹੀ ਰਮਨ ਆਪਣੇ ਆਪ ਨੂੰ ਚਾਦਰ ਵਿੱਚ ਢਕਣ ਲੱਗੀ। ਵਿੱਕੀ ਨੇ ਕੱਪੜੇ ਪਾਉਣੇ ਸ਼ੁਰੂ ਕਰ ਦਿੱਤੇ ਤੇ ਰਮਨ ਦਾ ਘਰ ਵਾਲਾ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਸੀ। ਉਸ ਨੇ ਆਪਣੇ ਭਰਾ ਦੇ ਥੱਪੜ ਮਾਰਿਆ ਤੇ ਕਹਿਣ ਲੱਗਾ, ਤੇਰੀ ਹਿੰਮਤ ਕਿੱਦਾਂ ਹੋਈ ਆਪਣੇ ਭਰਾ ਨੂੰ ਧੋਖਾ ਦੇਣ ਦੀ? ਮੇਰੀ ਘਰਵਾਲੀ ਦੇ ਨਾਲ ਇੱਦਾਂ ਕਿਉਂ ਕੀਤਾ? ਰਮਨ ਆਪਣੇ ਘਰ ਵਾਲੇ ਨੂੰ ਦੇਖ ਕੇ ਰੋਣ ਲੱਗ ਪਈ। ਕਹਿਣ ਲੱਗੀ ਕਿ ਤੁਸੀਂ ਬਿਲਕੁਲ ਸਹੀ ਟਾਈਮ ਤੇ ਆਏ ਹੋ। ਤੇਰਾ ਭਰਾ ਮੇਰੇ ਨਾਲ ਜ਼ਬਰਦਸਤੀ ਇਹ ਸਭ ਕੁਝ ਕਰ ਰਿਹਾ ਸੀ। ਜਦੋਂ ਇਹ ਗੱਲ ਵਿੱਕੀ ਨੇ ਸੁਣੀ ਤਾਂ ਉਹਦੇ ਹੋਸ਼ ਉੱਡ ਗਏ ਸੀ। ਉਹ ਕਹਿਣ ਲੱਗਾ ਕਿ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਐਂ? ਤੂੰ ਤਾਂ ਆਪ ਆਪਣੀ ਮਰਜ਼ੀ ਨਾਲ ਮੇਰੇ ਕੋਲ ਆਈ ਸੀ ਤੇ ਤੂੰ ਚਾਹੁੰਦੀ ਸੀ ਕਿ ਤੇਰੇ ਨਾਲ ਇਹ ਸਭ ਕੁਝ ਮੈਂ ਕਰਾਂ। ਤੂੰ ਇਹ ਸਾਰੀਆਂ ਗੱਲਾਂ ਕਿਉਂ ਲੁਕਾਉਣ ਲੱਗ ਪਈ? ਉਹ ਰੋਣ ਲੱਗ ਪਈ। ਰਮਨ ਦਾ ਘਰ ਵਾਲਾ ਉਹਦੇ ਕੋਲ ਹੋਇਆ ਤੇ ਰਮਨ ਉਹਨੂੰ ਵੇਖ ਕੇ ਹੋਰ ਉੱਚੀ-ਉੱਚੀ ਰੋਣ ਲੱਗ ਪਈ। ਥੋੜ੍ਹੀ ਦੇਰ ਬਾਅਦ ਰਮਨ ਦੇ ਘਰ ਵਾਲੇ ਨੇ ਉਹਦੇ ਮੂੰਹ ਤੇ ਥੱਪੜ ਮਾਰਿਆ ਤੇ ਰਮਨ ਹੈਰਾਨ ਹੋ ਗਈ। ਉਹਦਾ ਘਰ ਵਾਲਾ ਕਹਿਣ ਲੱਗਾ ਕਿ ਤੈਨੂੰ ਕੀ ਲੱਗਦਾ, ਮੈਂ ਬੇਵਕੂਫ ਹਾਂ? ਤੂੰ ਕੁਝ ਵੀ ਕਹੇਂਗੀ ਮੈਂ ਸਮਝ ਨਹੀਂ ਸਕਦਾ। ਮੈਂ ਤੇਰੀਆਂ ਤੇ ਤੇਰੇ ਆਪਣੇ ਭਰਾ ਦੀਆਂ ਗੱਲਾਂ ਸੁਣੀਆਂ, ਸ਼ਾਇਦ ਤੈਨੂੰ ਯਾਦ ਨਹੀਂ। ਇਸ ਘਰ ਦੀ ਦੂਸਰੀ ਚਾਬੀ ਮੇਰੇ ਕੋਲ ਹੀ ਰਹਿੰਦੀ ਹੈ, ਕਿਉਂਕਿ ਮੈਂ ਜਦੋਂ ਵੀ ਆਉਂਦਾ ਤੇ ਕਾਫੀ ਰਾਤ ਹੁੰਦੀ ਹੈ ਤੇ ਘਰ ਵਿੱਚ ਕੋਈ ਪਰੇਸ਼ਾਨ ਨਾ ਹੋਵੇ, ਇਸ ਕਰਕੇ ਮੈਂ ਇੱਕ ਚਾਬੀ ਆਪਣੇ ਨਾਲ ਹੀ ਲੈ ਕੇ ਜਾਂਦਾ। ਤੇ ਅੱਜ ਜਦੋਂ ਤੂੰ ਇਹ ਗੱਲ ਕਹੀ ਕਿ ਤੇਰੀ ਸਿਹਤ ਠੀਕ ਨਹੀਂ, ਤਾਂ ਮੈਨੂੰ ਤੇਰੀ ਫਿਕਰ ਹੋਣ ਲੱਗੀ ਸੀ। ਤੂੰ ਮੇਰਾ ਫੋਨ ਵੀ ਨਹੀਂ ਚੁੱਕਿਆ। ਪਹਿਲਾਂ ਤੇਰਾ ਫੋਨ ਬਿਜ਼ੀ ਚੱਲ ਰਿਹਾ ਸੀ, ਫਿਰ ਹੁਣ ਅਚਾਨਕ ਬੰਦ ਹੋ ਗਿਆ, ਤਾਂ ਮੈਨੂੰ ਤੇਰੀ ਬਹੁਤ ਹੀ ਜ਼ਿਆਦਾ ਫਿਕਰ ਹੋਈ। ਇਸ ਲਈ ਮੈਂ ਐਮਰਜੈਂਸੀ ਛੁੱਟੀ ਲਈ ਤੇ ਫਟਾਫਟ ਉੱਥੋਂ ਤੁਰ ਪਿਆ ਤੇ ਆਉਂਦੇ ਆਉਂਦੇ ਮੈਨੂੰ ਰਾਤ ਹੋ ਗਈ ਸੀ। ਮੈਂ ਦੂਸਰੀ ਚਾਬੀ ਨਾਲ ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਆਪਣੇ ਕਮਰੇ ਵਿੱਚ ਗਿਆ। ਤੂੰ ਉੱਥੇ ਵੀ ਨਹੀਂ ਸੀ। ਫਿਰ ਮੈਨੂੰ ਇਸ ਕਮਰੇ ਵਿੱਚੋਂ ਆਵਾਜ਼ਾਂ ਆਉਂਦੀਆਂ ਸੀ, ਜਦ ਕਿ ਮੈਨੂੰ ਤੂੰ ਹੀ ਦੱਸਿਆ ਸੀ ਕਿ ਭਾਬੀ ਤਾਂ ਆਪਣੇ ਪੇਕੇ ਗਈ ਹੋਈ ਆ। ਮੈਨੂੰ ਲੱਗਿਆ ਕਿ ਸ਼ਾਇਦ ਹੋਰ ਕੋਈ ਅੰਦਰ ਹੋਊ। ਫਿਰ ਮੇਰਾ ਦਿਲ ਨਹੀਂ ਮੰਨਿਆ ਤਾਂ ਮੈਨੂੰ ਲੱਗਿਆ ਕਿ ਕਿਤੇ ਇੱਦਾਂ ਨਹੀਂ ਕਿ ਤੂੰ ਵੀ ਕਿਤੇ ਗਈ ਹੋਵੇਂ ਤੇ ਮੇਰਾ ਭਰਾ ਕਿਸੇ ਕੁੜੀ ਨੂੰ ਲੈ ਕੇ ਆਇਆ ਹੋਵੇ। ਇਹ ਸੋਚ ਕੇ ਮੈਨੂੰ ਭਾਬੀ ਦੇ ਲਈ ਬਹੁਤ ਬੁਰਾ ਲੱਗਿਆ ਸੀ, ਕਿਉਂਕਿ ਮੈਂ ਸੋਚਿਆ ਸੀ ਕਿ ਮੇਰਾ ਭਰਾ ਰੰਗੇ ਹੱਥੀਂ ਫੜਿਆ ਜਾਊਗਾ, ਪਰ ਉਹਨੂੰ ਗਲਤੀ ਦਾ ਅਹਿਸਾਸ ਹੋਊਗਾ। ਜਦੋਂ ਮੈਂ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਤੇਰੇ ਵਰਗੀ ਕੁੜੀ ਨਾਲ ਵਿਆਹ ਕਰਵਾਇਆ। ਤੁਸੀਂ ਇੰਨਾ ਜ਼ਿਆਦਾ ਗੁਆਚੇ ਹੋਏ ਸੀ ਕਿ ਤੁਹਾਨੂੰ ਅਹਿਸਾਸ ਵੀ ਨਹੀਂ ਹੋ ਰਿਹਾ ਸੀ ਤੇ ਲੱਗ ਵੀ ਨਹੀਂ ਰਿਹਾ ਸੀ ਕਿ ਇਹ ਬੰਦਾ ਤੇਰੇ ਨਾਲ ਜ਼ਬਰਦਸਤੀ ਕਰ ਰਿਹਾ। ਰਮਨ ਦਾ ਘਰ ਵਾਲਾ ਆਪਣੇ ਭਰਾ ਵੱਲ ਦੇਖਦੇ ਹੋਏ ਕਹਿਣ ਲੱਗਾ ਕਿ ਹਾਂ, ਇਹ ਬੰਦਾ ਅੱਜ ਮੇਰਾ ਭਰਾ ਕਹਾਉਣ ਦੇ ਲਾਇਕ ਵੀ ਨਹੀਂ। ਉਸ ਤੋਂ ਬਾਅਦ ਰਮਨ ਦਾ ਘਰ ਵਾਲਾ ਤਾਂ ਉੱਥੋਂ ਘਰੋਂ ਚਲਾ ਗਿਆ। ਸਵੇਰੇ ਰਮਨ ਦੀ ਜਠਾਣੀ ਵਾਪਸ ਆ ਗਈ। ਉਸ ਦੇ ਨਾਲ ਰਮਨ ਦਾ ਘਰ ਵਾਲਾ ਵੀ ਸੀ। ਰਮਨ ਦੀ ਜਠਾਣੀ ਤੇ ਰਮਨ ਦਾ ਘਰ ਵਾਲਾ ਇਹ ਸਭ ਦੇਖ ਕੇ ਹੈਰਾਨ ਹੋ ਗਏ। ਰਮਨ ਦੇ ਘਰ ਵਾਲੇ ਨੇ ਆਪਣੀ ਭਾਬੀ ਨੂੰ ਸਭ ਕੁਝ ਦੱਸ ਦਿੱਤਾ। ਰਮਨ ਦੀ ਜਠਾਣੀ ਬਹੁਤ ਰੋਂਦੀ ਸੀ, ਆਪਣੇ ਘਰ ਵਾਲੇ ਨੂੰ ਮਾਰਦੀ ਸੀ, ਕਹਿੰਦੀ ਸੀ ਕਿ ਮੇਰੇ ਪਿਆਰ ਵਿੱਚ ਕਿੱਥੇ ਕਮੀ ਰਹਿ ਗਈ, ਜੋ ਕੁਝ ਦਿਨਾਂ ਵਿੱਚ ਇੱਥੋਂ ਮੈਂ ਚਲੀ ਗਈ ਤਾਂ ਤੂੰ ਇਹ ਸਭ ਕੁਝ ਕਰਨ ਲੱਗ ਪਿਆ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਹੀ। ਤੈਨੂੰ ਇੱਕ ਵਾਰ ਵੀ ਆਪਣੇ ਮੁੰਡੇ ਦਾ ਖਿਆਲ ਨਹੀਂ ਆਇਆ ਕਿ ਉਹਨੂੰ ਪਤਾ ਲੱਗੂਗਾ ਕਿ ਉਸਦਾ ਪਿਓ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਇਹ ਸਭ ਕੁਝ ਕਰ ਰਿਹਾ ਤਾਂ ਕਿੱਦਾਂ ਲੱਗੂਗਾ। ਤੁਸੀਂ ਕੁਝ ਦੇਰ ਤੇ ਮਜ਼ੇ ਲਈ ਸਾਡੀਆਂ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ, ਸਾਡੇ ਵਿਸ਼ਵਾਸ ਨੂੰ ਤੋੜ ਦਿੱਤਾ। ਰਮਨ ਦੀ ਜਠਾਣੀ ਆਪਣਾ ਸਮਾਨ ਪੈਕ ਕਰਨ ਲੱਗੀ ਤਾਂ ਰਮਨ ਦਾ ਜੇਠ ਰੋਕਣ ਲੱਗਿਆ ਤੇ ਸਮਝਾਉਣ ਲੱਗਿਆ ਕਿ ਮੈਨੂੰ ਮਾਫ਼ ਕਰ ਦੇ, ਅੱਗੇ ਤੋਂ ਇੱਦਾਂ ਦੀ ਗਲਤੀ ਨਹੀਂ ਕਰਦਾ। ਪਰ ਰਮਨ ਦੀ ਜਠਾਣੀ ਕਹਿਣ ਲੱਗੀ ਕਿ ਗਲਤੀ ਨਹੀਂ, ਇਹ ਤਾਂ ਜਾਣਬੁੱਝ ਕੇ ਕੀਤਾ ਗਿਆ, ਇਸ ਦੀ ਕੋਈ ਮਾਫ਼ੀ ਨਹੀਂ ਹੁੰਦੀ, ਚਾਹੇ ਜੋ ਕਰਨਾ ਕਰ। ਮੈਂ ਤੈਨੂੰ ਬਹੁਤ ਜਲਦੀ ਹੀ ਹੁਣ ਤਲਾਕ ਦੇ ਦੇਵਾਂਗੀ ਤੇ ਆਪਣੇ ਮੁੰਡੇ ਨੂੰ ਵੀ ਤੇਰੇ ਤੋਂ ਦੂਰ ਰੱਖੂੰਗੀ ਤਾਂ ਕਿ ਤੇਰਾ ਪਰਛਾਵਾਂ ਵੀ ਉਹਦੇ ਤੇ ਨਾ ਪਵੇ। ਤੇ ਉਧਰੋਂ ਰਮਨ ਦਾ ਘਰ ਵਾਲਾ ਵੀ ਉਹਨੂੰ ਛੱਡ ਦੇਊਗਾ ਤੇ ਉਹ ਵੀ ਕਾਸੇ ਜੋਗੀ ਨਹੀਂ ਰਹਿ ਜਾਊਗੀ। ਉਹਨੇ ਆਪਣੇ ਜੇਠ ਨੂੰ ਇਹ ਸਭ ਕੰਮ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ, ਇਸ ਲਈ ਆਪਣੇ ਜੇਠ ਦੇ ਕੋਲ ਵੀ ਨਹੀਂ ਜਾ ਸਕਦੀ ਸੀ। ਰਮਨ ਰੋਂਦੀ ਸੀ। ਰਮਨ ਦਾ ਘਰ ਵਾਲਾ ਆਪਣੀ ਭਾਬੀ ਨੂੰ ਲੈ ਕੇ ਘਰੋਂ ਚਲਾ ਗਿਆ ਸੀ। ਉਹ ਆਪਣੇ ਪੇਕੇ ਚਲੀ ਗਈ ਸੀ। ਰਮਨ ਦਾ ਘਰ ਵਾਲਾ ਚੰਡੀਗੜ੍ਹ ਚਲਾ ਗਿਆ। ਕੁਝ ਦਿਨਾਂ ਬਾਅਦ ਰਮਨ ਦਾ ਆਪਣੇ ਘਰ ਵਾਲੇ ਦੇ ਨਾਲ ਵੀ ਤਲਾਕ ਹੋ ਗਿਆ। ਰਮਨ ਪੂਰੀ ਤਰ੍ਹਾਂ ਬਰਬਾਦ ਹੋ ਗਈ ਸੀ ਤੇ ਆਪਣੇ ਪੇਕੇ ਘਰ ਹੀ ਉਹ ਦਿਨ ਗੁਜ਼ਾਰ ਰਹੀ ਸੀ। ਉਸਦੇ ਪੇਕਿਆਂ ਕੋਲ ਜ਼ਿਆਦਾ ਪੈਸਾ ਨਹੀਂ ਸੀ ਤੇ ਉਸਦੇ ਘਰ ਦੇ ਉਹਨੂੰ ਮਿਹਣੇ ਮਾਰਨ ਲੱਗ ਪਏ। ਸਾਰਾ ਕੰਮ ਵੀ ਉਹਨੂੰ ਹੀ ਕਰਨਾ ਪੈਂਦਾ ਸੀ। ਰਮਨ ਦਾ ਪਰਿਵਾਰ ਤਾਂ ਬਰਬਾਦ ਹੋ ਗਿਆ ਸੀ। ਅੱਜ ਇਸ ਗੱਲ ਨੂੰ 3 ਸਾਲ ਹੋ ਗਏ। ਉਸਦੇ ਜੇਠ ਨੇ ਆਪਣੇ ਮੁੰਡੇ ਦੀ 3 ਸਾਲਾਂ ਤੋਂ ਸ਼ਕਲ ਨਹੀਂ ਦੇਖੀ। ਉਹ ਘਰ ਵਿੱਚ ਇਕੱਲਾ ਹੀ ਰਹਿੰਦਾ ਸੀ। ਰਿਸ਼ਤੇ ਵਿਸ਼ਵਾਸ ਦੀ ਨਾਜ਼ੁਕ ਜਿਹੀ ਡੋਰ ਨਾਲ ਬੰਨ੍ਹੇ ਹੁੰਦੇ ਆ। ਕੁਝ ਪਲਾਂ ਦੇ ਮਜ਼ੇ ਲਈ ਜਦੋਂ ਰਿਸ਼ਤੇ ਨੂੰ ਧੋਖਾ ਦਿੱਤਾ ਜਾਂਦਾ ਤਾਂ ਉਹਨਾਂ ਦੇ ਨਤੀਜੇ ਕੁਝ ਇਸ ਤਰ੍ਹਾਂ ਦੇ ਹੁੰਦੇ ਆ। ਜੋ ਲੋਕ ਤੁਹਾਨੂੰ ਪਿਆਰ ਕਰਦੇ ਆ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਦੇ ਪਿਆਰ ਦੀ ਇੱਜ਼ਤ ਕਰੋ। ਪਿਆਰ ਕਰਨ ਵਾਲੇ ਜੀਵਨ ਸਾਥੀ ਬਹੁਤ ਔਖੇ ਮਿਲਦੇ ਆ। ਜੇ ਤੁਹਾਨੂੰ ਇੱਦਾਂ ਦਾ ਕੋਈ ਮਿਲਿਆ ਤਾਂ ਉਹਦੇ ਨਾਲ ਕਦੇ ਵੀ ਧੋਖਾ ਨਾ ਕਰੋ, ਨਹੀਂ ਤਾਂ ਤੁਹਾਨੂੰ ਪਛਤਾਉਣਾ ਵੀ ਪੈ ਸਕਦਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।